ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਨੇ ਆ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਪਟਿਆਲਾ, ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਜੀ ਦੇ ਸਥਾਨ ਦੇ। ਤੇ ਇੱਧਰ ਨਿਸ਼ਾਨ ਸਾਹਿਬ ਚੜ੍ਹਨ ਡਿਆ ਸੀਗਾ। ਤੇ ਜਦੋਂ ਆਈਏ ਪਟਿਆਲੇ, ਫਿਰ ਐਂ ਹੁੰਦਾ ਕਿ ਦੁੱਖਨਿਵਾਰਨ ਸਾਹਿਬ, ਮੋਤੀ ਬਾਗ ਸਾਹਿਬ, ਕਿ ਮਤਲਬ ਇਹ ਗੁਰਦੁਆਰਿਆਂ 'ਚ ਜਾ ਕੇ ਆਈਏ, ਕਿਉਂਕਿ ਸਪੈਸ਼ਲ ਤੇ ਆਪਾਂ ਪੰਚਮੀ ਤੇ ਹੀ ਆ ਸਕਨੇ ਆਂ। ਤੇ ਉਂਝ ਚਲੋ ਜਦੋਂ ਆਈਦਾ ਤੇ ਜ਼ਰੂਰ ਦਰਸ਼ਨ ਕਰਕੇ ਜਾਈਦਾ, ਨਾਲੇ ਬੱਚਿਆਂ ਨੂੰ ਨਾਲ ਲੈ ਕੇ ਜਾਈਦਾ। ਗੁਰੂ ਸਥਾਨਾਂ ਤੇ ਤੇ ਲੈ ਕੇ ਜਾਣਾ ਚਾਹੀਦਾ। ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਸੀ, 11 ਦਾ ਟਾਈਮ ਸੀਗਾ। ਤੇ ਉਸ ਤੋਂ ਮਗਰੋਂ ਆਪਾਂ ਚਲੇ ਗਏ ਮਾਲ। ਤੇ ਸ਼ਾਪਿੰਗ ਤੇ ਜ਼ਿਆਦਾ ਨਹੀਂ ਕੀਤੀ ਹੈਗੀ, ਥੋੜ੍ਹੀ ਬਾਹਲੀ ਹੀ ਕੀਤੀ ਸੀ, ਪਰ ਘੁੰਮਣ 'ਚ ਅਸੀਂ ਮਾਲ ਦੇ ਵਿੱਚ ਕੋਈ 1.5 ਘੰਟਾ ਲਾ ਤਾ। ਤੇ ਸ਼ਾਪਿੰਗ ਅਸੀਂ ਤੁਹਾਨੂੰ ਜਿਹੜੀ ਕੀਤੀ ਹੈ, ਉਹ ਅਸੀਂ ਅਗਲੀ ਵੀਡੀਓ 'ਚ ਵਿਖਾਵਾਂਗੇ। ਕੱਪੜੇ ਹੀ ਜ਼ਿਆਦਾ ਸੀਗੇ, ਪਰ ਅਸੀਂ ਕੱਪੜੇ ਨਹੀਂ ਲਏ ਹੈਗੇ। ਇੱਕ ਅੱਧੀ ਟੀ-ਸ਼ਰਟ ਹੀ ਖਰੀਦੀ ਸੀ ਬੱਚਿਆਂ ਨੇ। ਤੇ ਹੁਣ ਤੇ ਬਹੁਤ ਘੱਟ ਆਈਦਾ ਮਾਲ ਦੇ ਵਿੱਚ। ਜਦੋਂ ਭਾਬੀ ਮੇਰੇ ਇੱਥੇ ਸੀਗੇ, ਉਹ ਜ਼ਰੂਰ ਲੈ ਕੇ ਆਉਂਦੇ ਹੁੰਦੇ ਸੀ, ਭਾਵੇਂ ਅਸੀਂ ਇੱਕ ਦਿਨ ਵਾਸਤੇ ਆਉਂਦੇ ਹੁੰਦੇ ਸੀ। ਤੇ ਉਹਨੂੰ ਮਤਲਬ ਇਹੀ ਹੁੰਦਾ ਸੀ ਕਿ ਮਾਲ ਘੁੰਮ ਕੇ ਆਈਏ, ਕੁਛ ਨਾ ਕੁਛ ਲੈ ਕੇ ਆਈਏ। ਤੇ ਹੁਣ ਜਿਉਂ ਚਲੀ ਗਈ, ਉਸ ਤੋਂ ਮਗਰੋਂ ਤੇ ਮੈਂ ਦੂਜੀ ਵਾਰੀ ਆਈ ਹਾਂ, ਉਹਦੇ ਨਾਲ ਘੁੰਮ ਫਿਰ ਵਾਹਵਾ ਲਈਦਾ ਹੁੰਦਾ ਸੀ। ਤੇ ਘਰ ਆਣ ਕੇ ਅਸੀਂ ਬਣਾਇਆ, ਮੂੰਗੀ ਦੀ ਪੰਜੀਰੀ ਬਣਾਈ। ਤੇ ਹੁਣ ਅਸੀਂ ਮੂੰਗੀ ਭੁੰਨਣ ਡਏ ਆਂ। ਦਾਲ ਲਿਆਂਦੀ ਸੀ ਮੂੰਗੀ ਦੀ, ਹਰੀ ਮੂੰਗੀ ਦੀ। ਤੇ ਜ਼ਿਆਦਾ ਨਹੀਂ ਭੁੰਨਣੀ ਚਾਹੀਦੀ, ਬਸ ਥੋੜ੍ਹੀ ਜਿਹੀ ਭੁੰਨਣੀ ਹੈ।
ਹਲਕੀ ਜਿਹੀ ਭੁੰਨ ਕੇ ਤੇ ਫਿਰ ਠੰਡੀ ਕਰ ਲਈ ਸੀ। ਮੂੰਗੀ ਠੰਡੀ ਹੁੰਦੀ ਏ ਗਰਮੀ ਦੇ ਵਿੱਚ ਵੀ, ਤੇ ਇਹੋ ਜਿਹੀ ਚੀਜ਼ ਚਾਹ ਨਾਲ ਖਾਣ ਨੂੰ ਦਿਲ ਕਰਦਾ, ਪੰਜੀਰੀ ਵਗੈਰਾ। ਤੇ ਅੱਧੀ ਕੁ ਪਹਿਲਾਂ ਭੁੰਨ ਲਈ ਸੀ ਤੇ ਅੱਧੀ ਫੇਰ ਭੁੰਨ ਲਈ ਸੀ। ਤੇ ਠੰਡੀ ਕਰਕੇ ਹੁਣ ਮਿਕਸੀ 'ਚ ਗ੍ਰੈਂਡ ਕਰ ਲਿਆ ਸੀ, ਪਾਊਡਰ ਬਣਾ ਲਿਆ ਸੀ ਤੇ ਮਗਰੋਂ ਛਾਣ ਲਿਆ ਸੀਗਾ। ਜਿਹੜੀ ਥੋੜ੍ਹੀ ਜਿਹੀ ਮੋਟੀ ਨਿਕਲੀ, ਉਹਨੂੰ ਦੁਬਾਰੋਂ ਫੇਰ ਅਸੀਂ ਮਿਕਸੀ 'ਚ ਗ੍ਰੈਂਡ ਕਰ ਲਿਆ ਸੀਗਾ। ਤੇ ਘਿਓ ਵੀ ਜ਼ਿਆਦਾ ਨਹੀਂ ਸੀ ਪਾਇਆ ਹੈਗਾ, ਕਿ ਜ਼ਿਆਦਾ ਥਿੰਦੀ ਥਿੰਦੀ ਨਹੀਂ ਸੀ ਬਣਾਈ ਹੈਗੀ, ਸੁੱਕ ਭਰੂਣੀ ਜਿਹੀ ਬਣਾਈ ਸੀਗੀ। ਤੇ ਨਾਲ ਹੀ ਆਪਾਂ ਮਖਾਣੇ ਗ੍ਰੈਂਡ ਕਰ ਲਏ ਸੀ। ਰੋਸਟ ਨਹੀਂ ਸੀ ਕੀਤੇ ਹੋਏ, ਪਹਿਲਾਂ ਹੀ ਰੋਸਟ ਕੀਤੇ ਸਨ, ਕਿਉਂਕਿ ਜ਼ਿਆਦਾ ਵੀ ਚੀਜ਼ ਨੂੰ ਰੋਸਟ ਕਰੀਏ ਤੇ ਫਿਰ ਉਹਦਾ ਅਸਰ ਖਤਮ ਹੋ ਜਾਂਦਾ। ਤੇ ਇਹਨੂੰ ਆਪਾਂ ਮੋਟੇ-ਮੋਟੇ ਰੱਖਿਆ ਸੀਗਾ, ਜ਼ਿਆਦਾ ਬਰੀਕ ਨਹੀਂ ਕੀਤਾ ਹੈਗਾ। ਤੇ ਨਾ ਹੀ ਵਿੱਚ ਹੋਰ ਕੋਈ ਡਰਾਈ ਫਰੂਟ ਨਹੀਂ ਪਾਇਆ ਹੈਗਾ ਗਰਮੀ ਕਰਕੇ, ਇਕੱਲੇ ਫੁੱਲ ਮਖਾਣੇ ਹੀ ਸੀਗੇ। ਤੇ ਇੱਧਰ ਆਪਣੀ ਪੰਜੀਰੀ ਬਣ ਡਈ ਸੀਗੀ। ਇਹ ਪਹਿਲਾਂ ਭੁੰਨ ਲਿਆ ਸੀਗਾ ਗ੍ਰੈਂਡ ਕਰਨ ਤੋਂ, ਤੇ ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਾ ਹੈਗਾ। ਮਗਰੋਂ ਆਪਾਂ ਭੁੱਜ ਗਈ ਸੀ ਤੇ ਮਖਾਣੇ ਗ੍ਰੈਂਡ ਕੀਤੇ ਸਨ ਜਿਹੜੇ, ਉਹ ਪਾਤੇ ਨੇ ਵਿੱਚ। ਤੇ ਆਪਾਂ ਖੰਡ ਵੀ ਨਹੀਂ ਪਾਣੀ ਹੈਗੀ, ਸ਼ੱਕਰ ਪਾਣੀ ਹੈ। ਉਹ ਥੋੜ੍ਹੀ ਜਿਹੀ ਥੱਲੇ ਲਾਹ ਕੇ ਥੋੜ੍ਹੀ ਜਿਹੀ ਠੰਡੀ ਹੋ ਜਾਏਗੀ ਤੇ ਫਿਰ ਪਾਵਾਂਗੇ।
ਤੇ ਮੰਮੀ ਨੂੰ ਲਾਇਆ ਹੋਇਆ ਸੀਗਾ ਇਸ ਕੰਮੇ, ਕਿਉਂਕਿ ਪੰਜੀਰੀ ਬਣਾਉਣ 'ਚ ਮੇਰੀ ਮੰਮੀ ਬਹੁਤ ਐਕਸਪਰਟ ਨੇ। ਤੇ ਹੁਣ ਥੋੜ੍ਹੀ ਜਿਹੀ ਠੰਡੀ ਹੋ ਗਈ ਸੀ ਤੇ ਆਪਾਂ ਸ਼ੱਕਰ ਪਾ ਲੈਂਦੇ ਹਾਂ। ਪੰਜੀਰੀ ਬਹੁਤ ਸਵਾਦ ਬਣੀ ਸੀਗੀ। ਗਰਮੀਆਂ 'ਚ ਬਣਾ ਕੇ ਖਾਣੀ ਚਾਹੀਦੀ ਏ, ਇਹ ਜ਼ਿਆਦਾ ਗਰਮ ਨਹੀਂ ਹੁੰਦੀ ਹੈਗੀ। ਤੇ ਉਸ ਤੋਂ ਬਾਅਦ ਅਸੀਂ ਬਣਾਏ ਗੋਲਗੱਪੇ, ਘਰੇ ਹੀ ਕੱਢੇ ਸੀਗੇ ਤੇ ਉਹਨਾਂ ਦਾ ਪਾਣੀ ਤਿਆਰ ਕੀਤਾ। ਗੋਲਗੱਪਿਆਂ ਦਾ ਮਸਾਲਾ ਪਾ ਕੇ ਤੇ ਕੁਛ ਅੰਬ ਘਰ ਸੁਕਾਇਆ ਹੋਇਆ ਸੀ ਪਾਊਡਰ ਉਹਦਾ, ਉਹ ਜ਼ਿਆਦਾ ਪਾ ਲਿਆ ਸੀਗਾ ਖੱਟਾ ਮਿੱਠਾ ਪਾਣੀ ਬਣਾਉਣ ਕਰਕੇ। ਉਸ ਤੋਂ ਮਗਰੋਂ ਆਪਾਂ ਬੂੰਦੀ ਪਾ ਲਈ। ਪਹਿਲਾਂ ਥੋੜ੍ਹੀ ਜਿਹੀ ਸ਼ੱਕਰ ਪਾ ਲਈ ਸੀਗੀ ਵਿੱਚ, ਖੱਟਾ ਮਿੱਠਾ ਹੋ ਜਾਂਦਾ। ਤੇ ਬਾਹਰ ਨਾ ਥੋੜ੍ਹਾ ਜਿਹਾ ਹਵਾ ਜਿਹਾ ਵਾਲਾ, ਹਨੇਰੀ ਜਿਹੀ ਵਾਲਾ ਮੌਸਮ ਹੋ ਗਿਆ ਸੀ। ਤੇ ਇਹ ਜਿਹੜੇ ਗੋਲਗੱਪੇ ਸੀਗੇ ਕੱਢਣ ਵਾਲੇ, ਇਹ ਕਾਫੀ ਟਾਈਮ ਦੇ ਪਏ ਨੇ। ਤੇ ਕਿਉਂਕਿ ਮੰਮੀ ਹੁਣੀ ਫਿਰ ਸਿਆਣੇ ਜਿਹੇ ਜੀ ਨੇ, ਉਹ ਇਹੋ ਜਿਹੀਆਂ ਚੀਜ਼ਾਂ ਜ਼ਿਆਦੀਆਂ ਵਰਤਦੀਆਂ ਨਹੀਂ। ਤੇ ਬੱਚਿਆਂ ਨੂੰ ਇਹ ਲਾਲਚ ਸੀ ਕਿ ਅਸੀਂ ਕੱਲ੍ਹ ਨੂੰ ਘਰ ਤੁਰ ਜਾਣਾ ਤੇ ਸਾਨੂੰ ਹੁਣ ਗੋਲਗੱਪੇ ਇੱਕ ਰਹਿ ਗਏ ਨੇ, ਉਹ ਵੀ ਕੱਢ ਕੇ ਖਵਾਓ। ਤੇ ਮੈਂ ਹੱਸਣ ਡਈ ਸਾਂ, ਮੈਂ ਕੱਢ ਲਓ, ਮੇਰੀ ਮੰਮੀ ਦਾ ਲਾਹ। ਕਿਉਂਕਿ ਨਾਨੀਆਂ ਫਿਰ ਕੁਛ ਆਂਹਦੀਆਂ ਨਹੀਂ ਨਾ ਹੈਗੀਆਂ, ਜੋ ਆਂਹਦੇ ਨੇ ਬੱਚੇ ਫਿਰ ਉਹ ਬਣਾ ਦਿੰਦੀਆਂ ਨੇ। ਤੇ ਪਾਣੀ ਕੁਛ ਪਹਿਲਾਂ ਤਿਆਰ ਕਰ ਲਿਆ ਸੀ ਤੇ ਇਹ ਹੁਣ ਬੂੰਦੀ ਤੋਂ ਬਿਨਾਂ ਤਿਆਰ ਹੋਣ ਡਿਆ। ਇਹਦੇ 'ਚ ਹੁਣ ਬੂੰਦੀ ਨਹੀਂ ਪੈਣੀ ਹੈਗੀ। ਸਭ ਦੀ ਆਪੋ ਆਪਣੀ ਫਰਮਾਇਸ਼ ਖਾਣ ਦੀ। ਤੇ ਮੰਮੀ ਕਹਿਣ ਡਏ ਸੀ ਕਿ ਅਸੀਂ ਤੇ ਮਗਰੋਂ ਕੱਢਣੇ ਨਹੀਂ ਹੈਗੇ, ਜਿਹੜੇ ਬਚੇ ਨੇ ਉਹ ਤੁਸੀਂ ਲੈ ਜਿਆ ਜੇ ਤੇ ਤੁਸੀਂ ਉਹੀ ਕੱਢਿਓ। ਤੇ ਬਾਹਰ ਹਨੇਰੀ ਜਿਹੀ ਦਾ ਮੌਸਮ ਸੀ, ਪਰ ਅੰਦਰ ਬਹੁਤ ਜ਼ਿਆਦਾ ਗਰਮੀ ਲੱਗਦੀ ਪਈ ਸੀ। ਤੇ ਇੱਧਰ ਗੋਲਗੱਪੇ ਬਣ ਡਏ ਸਨ।
ਬਸ ਬੱਚਿਆਂ ਨੂੰ ਸ਼ੌਂਕ ਹੀ ਹੁੰਦਾ ਕਿ ਕੋਈ ਨਾ ਕੋਈ ਚੀਜ਼ ਇਹੋ ਜਿਹੀ ਚਟਪਟੀ ਬਣਦੀ ਰਵੇ। ਤੇ ਜਦੋਂ ਫਿਰ ਘਰ ਜਾਣ ਦੀ ਤਿਆਰੀ ਹੁੰਦੀ ਹੈ, ਫਿਰ ਸਗੋਂ ਜ਼ਿਆਦਾ ਹੁੰਦਾ ਕਿ ਆਹ ਵੀ ਕੁਛ ਨਹੀਂ ਸਾਨੂੰ ਹਾਲੇ ਮਿਲਿਆ, ਆਹ ਵੀ ਨਹੀਂ ਮਿਲਿਆ, ਆਹ ਵੀ ਬਣਾ ਕੇ ਦਵੋ। ਤੇ ਇੱਧਰ ਪਾਣੀ ਤਿਆਰ ਸੀ। ਤੇ ਗੋਲਗੱਪੇ ਵੀ ਤਿਆਰ ਨੇ। ਤੇ ਇੱਧਰ ਹੁਣ ਆਪਾਂ ਸਮਾਨ ਪਾ ਕੇ ਤੇ ਅੰਦਰ ਲੈ ਜਾਂਦੇ ਹਾਂ, ਕਿਉਂਕਿ ਰਸੋਈ 'ਚ ਬੜੀ ਗਰਮੀ ਲੱਗਣ ਡਈ ਸੀਗੀ। ਵੈਸੇ ਤੇ ਲੋਬੀ ਦੇ ਵਿੱਚ ਹੀ ਰਸੋਈ ਹੈ ਤੇ ਏਸੀ ਚੱਲਣ ਡਿਆ ਸੀ, ਪਰ ਫਿਰ ਵੀ ਨਾ ਰਸੋਈ 'ਚ ਇਹੋ ਜਿਹਾ ਕੰਮ ਕਰੀਏ, ਜਦੋਂ ਤੇਲ ਸਾੜੀਏ ਵਗੈਰਾ ਜਾਂ ਕੋਈ ਸਮਾਨ ਇਹੋ ਜਿਹਾ ਕੱਢੀਏ ਤੇ ਫਿਰ ਗਰਮੀ ਲੱਗਦੀ ਹੈ। ਤੇ ਹੁਣ ਆਪਾਂ ਪਾ ਕੇ ਅੰਦਰ ਹੀ ਲੈ ਜਾਵਾਂਗੇ। ਆਓ ਜੀ, ਤੁਸੀਂ ਵੀ ਖਾਓ ਜੀ। ਤੇ ਅੰਦਰ ਚੱਲਣ ਡਿਆ ਤਾਰਕ ਮਹਿਤਾ, ਜਿਹੜਾ ਕਿ ਸਾਰਾ ਦਿਨ ਚੱਲਦਾ ਰਹਿੰਦਾ ਹੈ। ਤੇ ਇੱਧਰ ਗੋਲਗੱਪੇ ਪਹਿਲਾਂ ਹੀ ਛਾਲਾਂ ਮਾਰਨ ਡਏ ਨੇ ਪਲੇਟ ਦੇ ਵਿੱਚੋਂ। ਤੇ ਗੋਲਗੱਪੇ ਖਾ ਕੇ ਤੇ ਅਸੀਂ ਗਏ ਮਾਸੀ ਜੀ ਨੂੰ ਮਿਲਣ। ਮਾਸੀ ਜੀ ਦੀਆਂ ਨੂੰਹਾਂ ਤੇ ਮਿਲ ਗਈਆਂ ਸਨ, ਭਾਬੀਆਂ, ਪਰ ਮਾਸੀ ਜੀ ਨਹੀਂ ਸਨ ਆਏ, ਉਹ ਠੀਕ ਨਹੀਂ ਸਨ। ਤੇ ਸੁਨੇਹਾ ਘੱਲਿਆ ਸੀ ਕਿ ਮੈਨੂੰ ਮਿਲ ਕੇ ਜ਼ਰੂਰ ਜਾਣਾ ਹੈ, ਤੇ ਅਸੀਂ ਉਹਨਾਂ ਨੂੰ ਸ਼ਾਮ ਨੂੰ ਮਿਲਣ ਚਲੇ ਗਏ।